ਅੱਜ ਪੰਜਾਬ ਦੇ ਅੰਦਰ ਅੰਮ੍ਰਿਤਸਰ ਵਿਖੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਹੁਤ ਹੀ, ਮੈਂ ਸਮਝਦਾ, ਮਾੜੀ ਘਟਨਾ ਵਾਪਰੀ ਆ। ਮੈਂ ਸਭ ਤੋਂ ਪਹਿਲਾਂ ਉਸ ਘਟਨਾ ਦੀ ਨਿੰਦਾ ਕਰਦਾਗਾ ਕਿ ਅੱਜ ShiromaniAkaliDal ਦੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਹੜੇ ਕਿ ਸਾਬਕਾ ਡਿਪਟੀ ਚੀਫ ਮਿਨਿਸਟਰ ਵੀ ਪੰਜਾਬ ਦੇ ਰਹੇ ਨੇ, ਉਹਨਾਂ ਤੇ ਹਮਲਾ ਹੋਇਆਗਾ। ਮੈਂ ਉਹਦੀ ਸਭ ਤੋਂ ਪਹਿਲਾਂ ਕੜੀ ਨਿੰਦਾ ਕਰਦਾਗਾ ਔਰ ਦੂਸਰੇ ਪਾਸੇ ਮੈਂ ਸਮਝਦਾ ਪੰਜਾਬ ਪੁਲਿਸ ਦੇ ਨੌਜਵਾਨਾਂ ਨੇ, ਪੰਜਾਬ ਪੁਲਿਸ ਦੇ ਜਿਹੜੇ ਸਾਡੇ EMPLOYEE ਨੇਗੇ, ਉਹਨਾਂ ਨੇ ਬੜੀ ਚੁਸਤੀ ਦਰੁਸਤੀ ਵਰਤੀ, ਬੜੀ ਤੇਜ਼ੀ ਦੇ ਨਾਲ ਐਕਸ਼ਨ ਲਿਆ ਔਰ ਜਿਹੜਾ ਹਮਲਾਵਰ ਸੀਗਾ ਉਹਨੂੰ ਤੁਰੰਤ ਦਬੋਚਿਆ ਔਰ ਇੱਕ ਵੱਡੀ ਘਟਨਾ ਨੂੰ ਜਿਹੜਾ ਰੋਕਣ ਤੋਂ ਉਹਨਾਂ ਸਫਲ ਰਹੇ ਨੇ। ਸੋ ਮੈਂ ਪੰਜਾਬ ਪੁਲਿਸ ਦੀ ਪ੍ਰਸ਼ੰਸਾ ਕਰਦਾਗਾ, ਸਾਡੇ ਇੰਟੈਲੀਜੈਂਸ ਵਿੰਗ ਦੀ ਪ੍ਰਸ਼ੰਸਾ ਕਰਦਾਗਾ, ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਵੱਡੀ ਘਟਨਾ ਨੂੰ ਜਿਹੜਾ ਉਹ ਟਾਲਿਆਗਾ, ਉਹਨੂੰ ਰੱਦ ਕੀਤਾਗਾ। ਸੋ ਉਹਦੇ ਲਈ ਪੰਜਾਬ ਪੁਲਿਸ ਜਿਹੜੀ ਉਹ ਧੰਨਵਾਦੀ ਦੇ ਪਾਤਰ ਆ। ਤੇ ਦੂਜੇ ਪਾਸੇ ਮੈਂ ਸਮਝਦਾ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੋਈ ਆ, ਉਹਦੀ ਮੈਂ ਬਹੁਤ ਨਿੰਦਾ ਕਰਦਾਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਜੀ ਇੱਕ ਜਦੋਂ ਉਹਨਾਂ ਨੇ ਪੁਰਾਣੇ ਸਮੇਂ ਦੇ ਅੰਦਰ ਉਹਨਾਂ ਦੀ ਸਰਕਾਰਾਂ ਦੇ ਸਮੇਂ ਕੀ ਕੀ ਕੁਝ ਪੰਜਾਬ ਨਾਲ, ਪੰਥ ਦੇ ਨਾਲ ਹੋਇਆਗਾ, ਉਹਦੇ ਸੰਬੰਧੀ ਅਕਾਲ ਤਖਤ ਵੱਲੋਂ ਸਜ਼ਾ ਲਾਈ ਗਈ ਸੀਗੀ। ਉਹ ਸਜ਼ਾ ਜਿਹੜੀ ਆਪਣੀ ਪੂਰੀ ਕਰ ਰਹੇ ਸੀਗੇ, ਉਹ ਸਜ਼ਾ ਭੁਗਤ ਰਹੇ ਸੀਗੇ, ਉਸ ਸਮੇਂ ਇਹ ਹਮਲਾ ਹੋਇਆਗਾ। ਸੋ ਜਿਹੜਾ ਵੀ ਕੋਈ ਵਿਅਕਤੀ ਇਸ ਹਮਲੇ 'ਚ ਦੋਸ਼ੀ ਪਾਇਆ ਗਿਆ, ਸਰਕਾਰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੂਗੀ। ਅੱਜ ਇੱਕ ਦੋਸ਼ੀ ਜਿਹੜਾ ਪਕੜਿਆ ਗਿਆ ਹੈਗਾ, ਜਾਂਚ ਚੱਲ ਰਹੀ ਆ, ਸਾਡੀ ਇਹ ਪੰਜਾਬ ਪੁਲਿਸ ਜਾਂਚ ਕਰ ਰਹੀ ਆ। ਜਿਹੜਾ ਵੀ ਕੋਈ ਜਿਹੜਾ ਵੀ ਕੋਈ ਵਿਅਕਤੀ ਇਸ 'ਚ ਪਾਇਆ ਗਿਆ, ਉਹਨੂੰ ਬਹੁਤ ਸਖਤੀ ਤੇ ਮਿਸਾਲ ਸਜ਼ਾ ਦੇਵਾਂਗੇ, ਤਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮਾੜੀ ਘਟਨਾ ਬਾਰੇ ਸੋਚ ਵੀ ਨਾ ਸਕੇ। ਕਿਉਂਕਿ ਜਿਹੜਾ ਵਿਅਕਤੀ ਫੜਿਆ ਗਿਆ, ਉਹਦਾ ਰਿਕਾਰਡ ਜਿਹੜਾ ਦੇਖਿਆਗਾ, ਉਹ ਬੜਾ ਬੜਾ ਮਾੜਾ ਉਹਦਾ ਪੁਰਾਣੇ ਸਮੇਂ ਦਾ ਰਿਕਾਰਡ ਹੈਗਾ। ਸੋ ਬਿਲਕੁਲ ਉਹਦੇ ਖਿਲਾਫ ਵੀ, ਤਾਂ ਜਿਹੜੇ ਦੂਸਰੇ ਹੋਰ ਉਹਦੇ ਨਾਲ ਸਹਿ ਦੋਸ਼ੀ ਹੋਣਗੇ, ਜਿਨ੍ਹਾਂ ਨੇ ਸਾਜ਼ਿਸ਼ ਰਚੀ ਹੋਊਗੀ, ਚਾਹੇ ਉਹ ਕੋਈ ਵੀ ਵਿਅਕਤੀ ਆ, ਕਿਸੇ ਵੀ ਜਗ੍ਹਾ ਤੇ ਆ, ਉਹਦੇ ਖਿਲਾਫ ਪੰਜਾਬ ਸਰਕਾਰ ਇਸ ਗੱਲ ਦਾ ਨਿਰਣਾ ਲੈਂਦੀ ਕਿ ਉਹਦੇ ਖਿਲਾਫ ਤੁਰੰਤ ਕਾਰਵਾਈ ਹੋਊਗੀ, ਤੇ ਉਹਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ।
ਅਕਾਲੀ ਦਲ ਕਹਿ ਰਿਹਾ ਕਿ ਸੁਖਜਿੰਦਰ ਰੰਧਾਵਾ ਦਾ ਕਰੀਬੀ ਆ ਉਹ ਸ਼ਖਸ।
ਦੇਖੋ, ਕਿਸੇ ਦਾ ਵੀ ਕਰੀਬੀ ਹੋਵੇ, ਕਿਸੇ ਦਾ ਵੀ ਦੂਰ ਦਾ ਹੋਵੇ, ਕਿਸੇ ਦਾ ਵੀ ਨੇੜੇ ਦਾ ਹੋਵੇ, ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਹੋਊਗੀ। ਕਾਨੂੰਨ ਦੇ ਮੁਤਾਬਕ ਠੋਕ ਕੇ ਕਾਰਵਾਈ ਹੋਊਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਕਿਸੇ ਨੇ ਵੀ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਨਹੀਂ ਹੈਗਾ। ਜੋ ਕਾਨੂੰਨ ਕਹਿੰਦਾ ਹੈਗਾ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਚੀਮਾ ਸਾਹਿਬ, ਬਿਕਰਮ ਮਜੀਠੀਆ ਕਹਿ ਰਹੇ ਜੇ ਪਹਿਲਾਂ ਇਨਪੁਟ ਹੈਗੀ ਸੀ ਕਿ ਹਮਲਾ ਹੋ ਸਕਦਾ ਹੈ ਤੇ ਕਿਉਂ ਇਸ ਆਰੋਪੀ ਨੂੰ ਪਹਿਲਾਂ ਗ੍ਰਿਫਤਾਰ ਨਹੀਂ ਕੀਤਾ, ਕਿਉਂ ਇਸ ਨੂੰ ਇਸ ਵਾਰਦਾਤ ਨੂੰ ਅੰਜਾਮ ਦੇਣ ਦਾ ਮੌਕਾ ਦਿੱਤਾ ਗਿਆ?
ਆ ਦੇਖੋ, ਉਹ ਜੋ ਕੁਛ ਮਰਜ਼ੀ ਕਹੀ ਜਾਣ, ਪਰ ਲੇਕਿਨ ਸਭ ਤੋਂ ਪਹਿਲਾਂ ਮੈਂ ਸਮਝਦਾ ਉਹਨਾਂ ਨੂੰ ਵੀ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੀਦਾਗਾ ਕਿ ਬਿਲਕੁਲ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਤੁਰੰਤ ਉਹ ਜਿਹੜਾ ਦੋਸ਼ੀ ਆ ਉਹਨੂੰ ਕਾਬੂ ਕੀਤਾ, ਫੜਿਆ ਗਿਆ। ਇੱਥੋਂ ਪਤਾ ਲੱਗਦਾ ਕਿ ਪੰਜਾਬ ਪੁਲਿਸ ਜਿਹੜੀ ਆ ਉਹ ਬੜੇ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੀ ਆ।
ਤੇ ਜਿਹੜੇ ਆ ਪੁਰਾਣੇ ਆਤੰਕਵਾਦੀ ਹੈਗੇ ਨੇ ਜੀ, ਉਹ ਸਕਰੀਏ ਹੈਗੇ ਨੇ, ਜਾਖੜ ਸਾਹਿਬ ਕਹਿ ਰਹੇ ਨੇ।
ਦੇਖੋ, ਜਾਖੜ ਸਾਹਿਬ ਦੀ ਜਦੋਂ ਸਰਕਾਰ ਰਹੀ ਆ ਜਾਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ, ਉਸ ਸਮੇਂ ਇਹਨਾਂ ਨੇ ਕੁਝ ਗੈਂਗਸਟਰ ਪਾਲੇ, ਕੁਝ ਦੇਸ਼ ਵਿਰੋਧੀ ਤਾਕਤਾਂ ਦਾ ਸਾਥ ਦਿੱਤਾ, ਕੁਝ ਉਹ ਵਿਅਕਤੀ ਪਾਲੇ ਜਿਹੜੇ ਕਾਨੂੰਨ ਨੂੰ ਤੋੜਨ ਵਾਲੇ ਹੁੰਦੇ ਸੀਗੇ। ਪਰ ਲੇਕਿਨ ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕਰਕੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਂਟੀ ਗੈਂਗਸਟਰ ਫੋਰਸ ਦਾ ਗਠਨ ਕਰਕੇ ਉਹਨਾਂ ਨੂੰ ਕੱਲੇ ਕੱਲੇ ਨਾਲ ਨਜਿੱਠਿਆ। ਅੱਜ ਪੰਜਾਬ ਚੋਂ ਗੈਂਗਸਟਰ ਦਾ ਸਫਾਇਆ ਹੋਇਆਗਾ। ਅੱਜ ਜਿਹੜੇ ਐਂਟੀ ਨੈਸ਼ਨਲ ਲੋਕ ਨੇਗੇ, ਉਹਨਾਂ ਦਾ ਸਫਾਇਆ ਹੋਇਆਗਾ ਔਰ ਲਗਾਤਾਰ ਇਹ ਸਫਾਇਆ ਜਾਰੀ ਆ।
ਚੀਮਾ ਸਾਹਿਬ, ਜਿਸ ਤਰ੍ਹਾਂ ਇਹ
ਕੈਪਟਨ ਅਮਰਿੰਦਰ ਦਾ ਕਹਿਣਾ ਆ ਕਿ ਪੰਜਾਬ ਪੁਰਾਣਾ ਉਹ ਜਿਹੜਾ ਮਾੜਾ ਦੌਰ ਹੈ ਨਾ, ਉਹ ਅਫੋਰਡ ਨਹੀਂ ਕਰ ਸਕਦਾ।
ਅਹ ਦੇਖੋ, ਬਿਲਕੁਲ ਪੰਜਾਬ ਦੇ ਅੰਦਰ ਇਸ ਤਰ੍ਹਾਂ ਦੀ ਕਿਸੇ ਵੀ ਘਟਨਾ ਨੂੰ ਬਿਲਕੁਲ ਨਹੀਂ ਹੋਣ ਦਿੱਤਾ ਜਾਊਗਾ, ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ। ਪਰ ਲੇਕਿਨ ਇਹ ਤਾਂ ਜਿਹੜੇ ਗੈਂਗਸਟਰ ਪਾਲੇ ਗਏ ਨੇ ਜਾਂ ਐਂਟੀ ਨੈਸ਼ਨਲਿਸਟ ਲੋਕ ਨੇਗੇ, ਇਹ ਤਾਂ ਕੈਪਟਨ ਸਾਹਿਬ ਦੀ ਸਮੇਂ ਦੀ ਦੇਣ ਨੇਗੇ, ਇਹ ਤਾਂ ਸੁਨੀਲ ਜਾਖੜ ਸਾਹਿਬ ਦੀ ਸਮੇਂ ਦੇ ਦੇਣ ਨੇਗੇ, ਇਹ ਤਾਂ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜਾਂ ShiromaniAkaliDal ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਦੇ ਪੈਦਾ ਹੋਏ ਹੋਏ ਨੇਗੇ। ਪੱਚੀ ਪੱਚੀ ਤੀਹ ਤੀਹ ਕੇਸ, ਚਾਲੀ ਚਾਲੀ ਕੇਸ ਸਾਡੀ ਸਰਕਾਰ ਸਮੇਂ ਨਹੀਂ ਹੋਏ ਹੈਗੇ, ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਨਹੀਂ ਹੋਏ। ਇਹ ਉਦੋਂ ਹੋਏ ਨੇਗੇ ਜਦੋਂ ਜਦ ਕਾਂਗਰਸ ਦੀ ਸਰਕਾਰ ਸੀ ਪੰਜਾਬ 'ਚ ਜਾਂ ShiromaniAkaliDal ਬੀਜੇਪੀ ਦੀ ਸਰਕਾਰ ਸੀ। ਇਹਨਾਂ ਨੂੰ ਆਪਣੀ ਪੀੜ੍ਹੀ ਹੇਠ ਸੋਟਾ ਫੇਰਨਾ ਚਾਹੀਦਾ। ਔਰ ਸਾਡੇ ਸਮੇਂ ਤਾਂ ਅਸੀਂ ਪੰਜਾਬ ਪੁਲਿਸ ਨੂੰ ਬੜਾ ਚੁਸਤ ਦਰੁਸਤ ਬਣਾਇਆਗਾ। ਬਹੁਤ ਸਾਰੇ ਪੈਸੇ ਜਦੋਂ ਬਜਟ ਹੁੰਦਾ ਮੈਂ ਜਾਰੀ ਕਰ ਦਾਂਗਾ। ਨਵੇਂ ਇਕਵਿਪਮੈਂਟ ਲੈ ਕੇ ਦਿੱਤੇ ਨੇਗੇ, ਨਵੇਂ ਅਤੀ ਆਧੁਨਿਕ ਜਿਹੜੇ ਹਥਿਆਰ ਲੈ ਕੇ ਦਿੱਤੇ ਨੇਗੇ, ਨਵੀਂ ਮਾਡਰਨ ਟੈਕਨੋਲੋਜੀ ਲੈ ਕੇ ਦਿੱਤੀ ਹੈਗੀ, ਤਾਂ ਕਿ ਤੁਰੰਤ ਜੇਕਰ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਤੁਰੰਤ ਉਹਦੇ ਤੇ ਕਾਬੂ ਪਾਇਆ ਜਾ ਸਕੇ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।